ਉਹ ਡੈਮੇਜ ਦਾ ਮੋਡੂਲਰ ਸਰਵੇ ਹੋ ਗਿਆ ਹੋਰੀ ਪੰਟਾ ਚੱਲੀ ਹੈ ਜੀ ਅੱਜ ਜਿਹੜਾ ਪਿੱਛੇ ਹੜ੍ਹਾਂ ਦੀ ਸਥਿਤੀ ਹੋਈ ਹੈ ਜਿਆਦਾ ਬਰਸਾਤ ਹੋਈ ਹੈ ਜਿਹਦੇ ਨਾਲ ਸਾਡੇ ਈਰੀਚ ਜੋ ਫਸਲਾਂ ਦਾ ਖਰਾਬਾ ਹੋਇਆ ਉਹਦੇ ਤਹਿਤ ਅੱਜ ਤਿੰਨ ਪਿੰਡ ਹੈ ਜਿਹੜੇ ਸਾਡੇ ਪੀਖੀ ਬਲਾਕ ਦੇ ਮੱਤੀ ਹੀਰੋ ਕਲਾ ਤੇ ਹੋੜਲਾ ਕਲਾ ਉਦੇ ਲਗਭਗ 34 ਜਿਹੜੇ ਸਾਡੇ ਸਾਰੇ ਬੈਨੀਫਿਸ਼ੀਰੀ ਆ ਕਿਸਾਨ ਭਰਾ ਨੇ ਉਹਨਾਂ ਨੂੰ 52 ਲੱਖ ਆ 5 ਲੱਖ ਸੌਰੀ 529840 ਰੁਪਏ ਦੇ ਜਿਹੜੇ ਹੈਗੇ ਆ ਡਿਸਟ੍ਰੀਬਿਊਟ ਕੀਤੇ ਗਏ ਉਹਨਾਂ ਨੂੰ ਲੈਟਰ ਸੈਂਕਸ਼ਨ ਲੈਟਰ ਪੈਸਾ ਉਹਨਾਂ ਦੇ ਅਕਾਊਂਟ ਚ ਸ਼ਿਫਟ ਹੋ ਚੁੱਕਿਆ ਉਹ ਪੰਜਾਬ ਸਰਕਾਰ ਦਾ ਤਿਆ ਸੀ ਕਿ ਜਿੰਨਾ ਜਲਦੀ ਤੋਂ ਜਲਦੀ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਦਾ ਖਰਾਬਾ ਹੋਇਆ ਉਹਨੂੰ ਜਿਹੜਾ ਹੈ ਬੈਨੀਫਿਟ ਮਿਲੇ ਪੈਸੇ ਮਿਲ ਸੋ ਉਹ ਵਾਦੇ ਨੂੰ ਪੂਰਾ ਕਰਦੇ ਹੋਏ ਅੱਜ ਜਿਹੜਾ ਹੈ ਸਾਡੇ ਤਿੰਨ ਪਿੰਡਾਂ ਦਾ ਇਹ ਹੈ ਬਾਕੀ ਜਿਹੜੇ ਪਿੰਡ ਰਹਿ ਗਏ ਅੱਜ ਕੁਝ ਜੋਗੇ ਜਾ ਕੇ ਜਿਹੜਾ ਹੈ ਉੱਥੇ ਵੀ ਉਹਨੇ ਸਾਰੇ ਬੈਨੀਫਿਸ਼ੀਰੀਜ਼ ਨੂੰ ਮਿਲਾਂਗੇ ਇਸ ਤੋਂ ਬਿਨਾ ਜਿਹੜੇ ਘਰਾਂ ਦਾ ਖਰਾਬਾ ਹੋਇਆ ਜਿਹੜੇ ਗਰੀਬ ਲੋਕਾਂ ਦੇ ਆਮ ਲੋਕਾਂ ਦੇ ਜਿਹੜੇ ਘਰ ਹੈ ਛੱਤਾਂ ਢਈਆਂ ਉਹਨਾਂ ਲਈ ਜਿਹੜਾ ਪੈਸਾ ਹੈ ਉਹ ਬਹੁਤ ਜਲਦੀ ਹੈ ਜਿਹੜਾ ਉਹ ਆਜੂਗਾ ਅਗਲੇ ਮਹੀਨੇ ਦੇ ਅੰਦਰ ਅੰਦਰ ਅਸੀਂ ਉਹ ਸਾਰਾ ਪੈਸਾ ਜਿਹੜਾ ਉਹ ਵੀ ਡਿਸਟ੍ਰਿਬਿਊਟ ਕਰਾਂਗੇ ਹੰਟ ਜੀ ਸਾਡਾ ਮੱਤੀ ਆ ਇੱਕ ਮਿੰਟ ਜੀ ਅੱਛਾ ਜੀ ਜਿਸ਼ਮੀਤ ਸਿੰਘ ਜੀ ਅਜਾ ਸਾਡਾ ਨਰਮ ਮਰਗਾ ਜੀ ਇਹ ਸਰਕਾਰ ਬਹੁਤ ਚੰਗੀ ਸਰਕਾਰ ਆ ਜਿਹੜਾ ਸਾਨੂੰ ਲਾਂਝਾ ਦੇ ਰਹੀ ਹੈ ਜੀ ਮੈਂ ਮੀਰ ਸਿੰਘ ਕਟ ਮੱਤੀ ਜੀ ਜ਼ਿਲ੍ਹਾ ਮਾਨਸਾ ਕਿ ਜਿਹੜਾ ਮੇਰੇ ਤੋਂ ਨੇ ਦੀ ਫਸਲ ਖਰਾਬ ਹੋ ਗਈ ਸੀ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਾਂ ਨੂੰ ਕਿਸਾਨਾਂ ਦੀ ਹਤਾਸ਼ੀ ਸਰਕਾਰ ਹੈ ਇਹਨਾਂ ਨੇ ਆਪਾਂ ਨੂੰ ਮੁਆਵਜ਼ਾ ਦਿੱਤਾ ਹੈ ਬਾਕੀ ਨੀਤੀ ਦਾ ਟਾਈਮ ਤੇ ਨਹੀਂ ਸਰਕਾਰਾਂ ਅੱਗੇ ਪਿਛੇ ਕਰੁੰਦੀਆਂ ਨੇ ਵਿੱਚ ਸਾਲ-ਸਾਲ ਲੰਮਕਾਉਂਦੀਆਂ ਨੇ ਜੇ ਬਹੁਤ ਧੰਨਵਾਦ ਕਰਦੇ ਆ ਸਰਕਾਰ ਦਾ ਜਿਨ੍ਹਾਂ ਨੇ ਸਾਨੂੰ ਮੌਕੇ ਤੇ ਮੁਆਵਜ਼ਾ ਤਾਂ